ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਮੀਡੀਆ। ਅਸੀਂ ਲੈ ਕੇ ਆਏ ਹਾਂ ਅੱਜ ਦੀ ਵੱਡੀ ਖਬਰ। ਵੋਟ ਪਾਉਣ ਦੇ ਅਧਿਕਾਰ 'ਚ ਹੋਇਆ ਵੱਡਾ ਬਦਲਾਅ। ਜਾਣਦੇ ਹਾਂ ਸਾਰੀ ਖਬਰ ਇਸ ਵੀਡੀਓ ਵਿੱਚ। ਇਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਵਰਲਡ ਮੀਡੀਆ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਨਵੀਂ-ਨਵੀਂ ਖਬਰ ਦੀ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ। ਤਾਂ ਦੋਸਤੋ, ਹੁਣ 18 ਨਹੀਂ 16 ਸਾਲ ਦੇ ਨੌਜਵਾਨ ਵੀ ਪਾ ਸਕਣਗੇ ਵੋਟ। ਬ੍ਰਿਟੇਨ ਸਰਕਾਰ ਨੇ ਚੁਣਾਵੀ ਇਤਿਹਾਸ 'ਚ ਲਿਆ ਵੱਡਾ ਕਦਮ। ਬ੍ਰਿਟਿਸ਼ ਸਰਕਾਰ ਨੇ ਵੋਟ ਪਾਉਣ ਦੀ ਉਮਰ 18 ਤੋਂ ਘਟਾ ਕੇ 16 ਕਰ ਦਿੱਤੀ ਹੈ। ਇਸ ਤਹਿਤ 16 ਅਤੇ 17 ਸਾਲ ਦੇ ਨੌਜਵਾਨ ਵੀ ਹੁਣ ਲੋਕਤੰਤਰ ਵਿੱਚ ਆਪਣੀ ਆਵਾਜ਼ ਉਠਾ ਸਕਣਗੇ। ਇਸ ਫੈਸਲੇ ਦੀ ਗੂੰਜ ਹੋਰ ਦੇਸ਼ਾਂ ਤੱਕ ਵੀ ਸੁਣਾਈ ਦੇ ਰਹੀ ਹੈ। ਦੁਨੀਆ ਦੇ ਕਈ ਦੇਸ਼ਾਂ 'ਚ ਪਹਿਲਾਂ ਹੀ 16 ਸਾਲ 'ਚ ਵੋਟ ਪਾਉਣ ਦੀ ਆਗਿਆ ਹੈ, ਜਿਵੇਂ ਕਿ ਸਕਾਟਲੈਂਡ, ਵੇਲਸ, ਬ੍ਰਾਜ਼ੀਲ, ਆਸਟਰੀਆ ਤੇ ਹੁਣ ਬ੍ਰਿਟੇਨ ਵੀ ਇਸ ਲਿਸਟ 'ਚ ਸ਼ਾਮਿਲ ਹੋ ਗਿਆ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਅਧਿਕਾਰ ਭਾਰਤ 'ਚ ਨੌਜਵਾਨਾਂ ਨੂੰ ਵੀ ਮਿਲ ਸਕਦਾ ਹੈ ਜਾਂ ਨਹੀਂ? ਅਸੀਂ ਤੁਹਾਨੂੰ ਹਰ ਖਬਰ ਸੱਚਾਈ ਦੇ ਨਾਲ ਪਹੁੰਚਾਵਾਂਗੇ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।